ਹਾਂਜੀ ਮਿੱਤਰੋ, ਜੇਕਰ ਕਿਸੇ ਵੀਰ ਨੂੰ ਟਰੈਕਟਰ ਚਾਹੀਦਾ ਤਾਂ ਬਾਈ ਉਹਨਾਂ ਨੇ ਆਪਾਂ ਟਰੈਕਟਰ ਦਿਖਾਉਣਾ, ਸੰਪਰਕ ਕਰ ਲਿਓ। ਬਰਨਾਲਾ ਮੰਡੀ ਦੇ ਵਿੱਚ ਖੜ੍ਹੇ ਆਪਾਂ ਨਾ, ਤੇ ਆ ਜਾਓ ਕਰਾਂ ਤੁਹਾਨੂੰ ਟਰੈਕਟਰ ਵਿਖਾਉਣਾ। ਸਾਰੇ ਜਿੰਨੇ ਵੀ ਟਰੈਕਟਰ ਖੜ੍ਹੇ, ਸਾਰਿਆਂ ਦਾ ਰੇਟ ਵਗੈਰਾ, ਫੋਨ ਨੰਬਰ ਆਪਾਂ ਉੱਪਰ ਦਿੱਤਾ ਹੋਇਆ ਤੇ ਵੀਡੀਓ ਚੱਲੀ ਜਾਂਦਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਆ ਜਾਓ ਕਰਾਂ। ਤੇ ਮਾਈਕਾਂ 'ਚ ਪੈ ਗਈ ਸੀ ਥੋੜ੍ਹੀ ਜਿਹੀ ਪ੍ਰੋਬਲਮ ਤੇ ਆਵਾਜ਼ ਆਈ ਨਹੀਂ। ਅਰਜਨ ਖੜ੍ਹਾ ਇੱਧਰਲੀ ਸਾਈਡ ਤੇ। ਇਹ ਰੇਟ ਆ ਜਿਹੜਾ ਤੁਸੀਂ ਫੋਨ ਲਾ ਕੇ ਪੁੱਛ ਲਿਓ, ਫੋਨ ਨੰਬਰ ਆਪਾਂ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈਗਾ ਸਾਰਾ ਨਾ। ਮਾਡਲ ਵਗੈਰਾ ਸਾਰੇ ਟਰੈਕਟਰ ਆ ਜਿਹੜੇ ਬਿਲਕੁਲ ਬਈ ਨਵੇਂ ਨਵੇਂ ਨੇ। ਇਹ 555 ਅਰਜਨ ਹੈਗਾ, ਮਤਲਬ 20 ਮਾਡਲ ਦੇ ਲਗਭਗ ਟਰੈਕਟਰ ਸੀ ਇਹ, ਤੇ 20, 21, 22 ਮਾਡਲ ਸਾਰੇ। ਜਿਵੇਂ ਸੋਨਾਲੀਕਾ ਖੜ੍ਹਾ ਇੱਧਰ 750, ਇਹ ਵੀ ਵੀਰ ਹੁਣਾਂ ਕੋਲੇ ਹੈਗਾ। ਇਹ ਉਹਨਾਂ ਦਾ 21 ਮਾਡਲ ਟਰੈਕਟਰ ਹੈਗਾ, ਬਿਲਕੁਲ ਨਵਾਂ ਸ਼ੋਰੂਮ ਕੰਡੀਸ਼ਨ ਦਾ ਪਿਆ ਹੈਗਾ। ਪ੍ਰੀਤ ਖੜ੍ਹਾ 6049, ਜੌਂਡੀਅਰ ਵਗੈਰਾ ਵੀ ਐਂ ਮਤਲਬ 20 ਤੋਂ 25 ਟਰੈਕਟਰ ਜਿਹੜੇ ਖੜ੍ਹੇ ਹੁੰਦੇ ਹਰ ਵਕਤ ਵੀਰ ਉਹਨਾਂ ਕੋਲੇ। ਤੇ ਨੰਬਰ ਸਕਰੀਨ ਦੇ ਉੱਤੇ ਮਿੱਤਰੋ ਚੱਲੀ ਜਾਂਦਾ। ਮਾਈਕਾਂ 'ਚ ਪ੍ਰੋਬਲਮ ਆਉਣ ਕਰਕੇ ਆਵਾਜ਼ ਜਿਹੜੀ ਆਈ ਨਹੀਂ ਗੀ, ਤਾਂ ਕਰਕੇ ਆਪਾਂ ਤੁਹਾਨੂੰ ਦੱਸ ਰਿਹਾ। ਜੌਂਡੀਅਰ ਖੜ੍ਹਾ 10 ਮਾਡਲ ਖੜ੍ਹਾ ਗਾ, ਫਾਰਮ ਟਰੈਕ 60 24 ਮਾਡਲ ਖੜ੍ਹਾ ਗਾ ਤੇ ਸੋਨਾਲੀਕਾ ਖੜ੍ਹਾ ਇੱਧਰਲੀ ਸਾਈਡ ਤੇ। ਤੇ 19 ਮਾਡਲ ਟਰੈਕਟਰ ਆ ਇਹ ਮਿੱਤਰੋ, ਪੂਰਾ ਸਾਫ਼ ਟਰੈਕਟਰ ਹੈਗਾ, RX 60 19 model. ਜਿਹੜੇ ਵੀਰ ਨੂੰ ਚਾਹੀਦਾ ਸੰਪਰਕ ਨੰਬਰ ਕਰ ਲਿਓ। RX ਦੇ ਵਿੱਚ ਮੂਹਰਲੇ ਮਗਰਾਟ ਵਗੈਰਾ ਲੱਗੇ ਹੋਇਆ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ। ਬਾਕੀ ਹੋਰ ਟਰੈਕਟਰ ਵੀ ਖੜ੍ਹੇ ਨੇ ਵੀਰ ਉਹਨਾਂ ਕੋਲ, ਜਿਵੇਂ 855 21, 22, 23 ਮਾਡਲ ਤੇ ਆਹ 8 ਮਾਡਲ ਖੜ੍ਹਾ ਸੋਨਾਲੀਕਾ ਇੱਧਰਲੀ ਸਾਈਡ ਤੇ, ਇਹ ਵੀ ਵੀਰ ਹੁਣਾਂ ਕੋਲੇ ਹੈਗਾ। ਪਿੰਡ ਭੱਠਲਾਂ, ਜ਼ਿਲ੍ਹਾ ਬਰਨਾਲਾ ਦੇ ਵਿੱਚ ਮਿੱਤਰੋ ਟਰੈਕਟਰ ਜਿਹੜੇ ਖੜ੍ਹੇ ਨੇ। ਤੁਸੀਂ ਆ ਕੇ ਜਦੋਂ ਵੀ ਟਰੈਕਟਰ ਜਿਹੜੇ ਦੇਖ ਸਕਦੇ ਹੋਗੇ। ਇਹ 8 ਮਾਡਲ ਟਰੈਕਟਰ ਆ ਸੋਨਾਲੀਕਾ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਪਿਆ, ਪੂਰਾ ਸਾਫ਼ ਟਰੈਕਟਰ ਪਿਆ ਮਿੱਤਰੋ। ਤੇ ਜਿਹੜੇ ਵੀਰ ਨੂੰ ਚਾਹੀਦਾ ਸੰਪਰਕ ਨੰਬਰ ਸਕਰੀਨ ਦੇ ਉੱਤੇ ਆਪਾਂ ਚਲਾਤਾ, ਤੁਸੀਂ ਉਹ 'ਤੇ ਜਾ ਕੇ ਜਿਹੜਾ ਟਰੈਕਟਰ ਖਰੀਦ ਸਕਦੇ ਹੋ। ਬਾਕੀ ਹੋਰ ਟਰੈਕਟਰ ਬਾਰੇ ਜਾਣਕਾਰੀ ਲੈਣੀ ਤਾਂ ਬਾਈ ਉਹਨਾਂ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਬਾਕੀ ਕੰਟੈਕਟ ਕਰਕੇ ਟਰੈਕਟਰ ਇਹ ਖਰੀਦ ਸਕਦੇ ਹੋ। ਜੌਂਡੀਅਰ, ਸੋਨਾਲੀਕਾ, ਅਰਜਨ, ਹੋਲੈਂਡ, ਕੋਈ ਵੀ ਟਰੈਕਟਰ ਲੈਣਾ ਗਾ ਤਾਂ ਬਾਈ ਉਹਨਾਂ ਦਾ ਸੰਪਰਕ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਬਾਕੀ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।